ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਮੇਰੀ ਸਾਰੀ YouTube family ਨੂੰ ਪਿਆਰ ਭਰੀ ਸਵਾਗਤ ਆ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਵੀਡੀਓ ਵਧੀਆ ਲੱਗਦੀ ਆ ਤਾਂ ਵੀ ਕਮੈਂਟ ਕਰਕੇ ਦੱਸਿਆ ਕਰੋ। ਤੇ ਅੱਜ ਹੈਗਾ ਐਤਵਾਰ, ਸਰਦਾਰ ਜੀ ਕਹਿੰਦੇ ਆਪਾਂ ਅੱਜ ਗੱਡੀ ਧੋ ਲੈਂਦੇ ਹਾਂ, ਵੀ ਸਾਫ਼ ਕਰ ਲੈਂਦੇ ਹਾਂ। ਆਹ ਨਾ ਸਾਰੀ ਗੱਡੀ ਖੋਲ੍ਹੀ, ਥੱਲੇ ਮੈਟ ਧੋ ਤੇ, ਤੇ ਥੱਲੇ ਵਾਲਾ ਜਿਹੜਾ ਥੱਲੇ ਵਾਲਾ ਮੈਟ ਵੀ ਹੁੰਦਾ ਸੀ ਉਹ ਵੀ ਧੋਤਾ ਤੇ ਚੰਗੀ ਤਰ੍ਹਾਂ ਧੋਵਾਂਗੇ। ਕਹਿੰਦੇ ਮੂਹਰੇ ਬਰਸਾਤ ਆਉਂਦੀ ਆ, ਫਿਰ ਚੰਗੀ ਤਰ੍ਹਾਂ ਸੁਕਾ ਲਾਂਗੇ, ਫਿਰ ਮੀਂਹਾਂ 'ਚ ਫਿਰ ਸੁੱਕਦੀ ਵੀ ਨਹੀਂ ਹੈਗੀ। ਤੇ ਆ ਚੰਗੀ ਤਰ੍ਹਾਂ ਮੈਟ ਧੋਤੇ, ਸਾਰੀ ਗੱਡੀ ਖੋਲ੍ਹ ਕੇ ਖੜ੍ਹਾਈ ਹੋਈ ਆ ਧੁੱਪ ਲਵਾਉਣ ਨੂੰ। ਚੰਗੀ ਤਰ੍ਹਾਂ 2 ਦਿਨ ਦੀ ਧੁੱਪ ਲਵਾਵਾਂਗੇ ਐਨ। ਆਪ ਗੱਡੀ ਧੋਣ ਦਾ ਬਹੁਤ ਫਾਇਦਾ ਜੀ, ਆਪ ਆਪਣਾ ਚੰਗੀ ਤਰ੍ਹਾਂ ਆਪਣੀ ਤਸੱਲੀ ਨਾਲ ਕੰਮ ਕਰ ਲੈਂਦਾ ਬੰਦਾ। ਤੇ ਇੱਧਰ ਸ਼ੀਟਾਂ ਧੋਤੀਆਂ ਇਹਨਾਂ ਨੇ, ਸ਼ੀਟਾਂ ਵੀ ਧੋ ਕੇ ਰੱਖਤੀਆਂ, ਉੱਪਰਲੇ ਕਵਰ ਲਾਹ ਤੇ ਸੀਗੇ। ਸ਼ੀਟਾਂ ਐਨ ਚੰਗੀ ਤਰ੍ਹਾਂ ਆਪਣੀ ਤਸੱਲੀ ਨਾਲ ਕੰਮ ਕਰ ਲਿਆ ਇਹਨਾਂ ਨੇ। ਤੇ ਇਹ ਹੁਣ ਸੁੱਕ ਜਾਣਗੇ, 2 ਦਿਨ ਦੀ ਧੁੱਪ ਲਵਾਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ, ਫਿਰ ਸੁੱਕ ਜਾਣਗੀਆਂ। ਹਰੇਕ ਕੰਮ ਇਹ ਆਪਣੇ ਹੱਥੀਂ ਕਰਦੇ ਨੇ, ਹਰੇਕ ਕੰਮ ਆਪਣੀ ਤਸੱਲੀ ਨਾਲ, ਜਿੰਨਾ ਚਿਰ ਇਹ ਦਵਿੰਦਰ ਦੇ ਸਿਰ 'ਤੇ ਵੀ ਨਹੀਂ ਛੱਡਦੇ, ਕਹਿੰਦੇ ਨੇ ਮੈਂ ਆਪ ਕਰੂੰ। ਇੱਧਰ ਮੈਂ ਆਪਣੇ ਸਾਗ ਤੋੜ ਲਿਆਂਦਾ ਜੀ, ਆਪਾਂ ਬਣਾਵਾਂਗੇ ਸਾਗ। ਚਲਾਈ ਸਾਡੇ ਘਰ ਦੀ ਬਾਹਰ ਪਲਾਟ 'ਚ ਲੱਗੀ ਹੋਈ ਆ। ਮੈਂ ਚਲਾਈ ਤੋੜ ਲਿਆਂਦੀ, ਚਲਾਈ ਤੋੜ ਕੇ ਮੈਂ ਧੋ ਲਈ, ਧੋ ਕੇ ਰੱਖਤੀ। ਫਿਰ ਆਪਾਂ ਬਾਅਦ 'ਚ ਉੱਧਰ ਪਿਛਲੇ ਵਿਹੜੇ 'ਚ ਆਪਾਂ ਪਾਲਕ ਵੀ ਤੋੜਾਂਗੇ। ਪਹਿਲਾਂ ਮੈਂ ਇਹ ਤੋਂ ਕੱਪੜੇ ਧੋਤੇ ਸਾਰੇ, ਕੱਪੜੇ ਧੋ ਕੇ ਆਪਣੇ ਸਾਰੇ ਸੁੱਕਣੇ ਪਾ ਤੇ।
ਇੱਧਰ ਆਪਾਂ ਨੇ ਕੱਪੜੇ ਧੋ ਕੇ
ਕੱਪੜੇ ਵੀ ਕਾਫੀ ਹੋ ਜਾਂਦੇ ਨੇ ਜੀ ਕੱਪੜੇ। ਉਹ ਤੋਂ ਬਾਅਦ ਫਿਰ ਮੈਂ ਹੁਣ ਪਾਲਕ ਤੋੜਦੀ ਹਾਂ ਜੀ। ਪਾਲਕ ਆਪਣੇ ਬਹੁਤ ਸੋਹਣੀ ਹੋਈ ਹੋਈ ਹੈ, ਪਿੱਛੇ ਵਾਲੇ ਵਿਹੜੇ 'ਚ ਲਾਈ ਹੋਈ ਹੈ। ਪਹਿਲਾਂ ਵੀ ਇੱਕ ਵਾਰੀ ਅਸੀਂ ਸਾਗ ਬਣਾ ਲਿਆ। ਬਹੁਤ ਸੋਹਣੀ ਆ, ਨਰਮ ਨਰਮ ਤਾਜ਼ੀ ਐਨ ਵਧੀਆ, ਜਿਵੇਂ ਸਰਦੀਆਂ 'ਚ ਸਾਗ ਬਣਦਾ, ਬਹੁਤ ਵਧੀਆ ਬਣਦਾ। ਗਰਮੀਆਂ 'ਚ ਵੀ ਚਲਾਈਦਾਰ ਪਾਲਕ ਦਾ ਸਾਗ ਬਹੁਤ ਵਧੀਆ ਬਣਦਾ ਜੀ, ਤੁਸੀਂ ਵੀ ਬਣਾਇਆ ਕਰੋ ਤੇ ਬਹੁਤ ਵਧੀਆ ਲੱਗਦਾ। ਸਬਜ਼ੀਆਂ ਖਾ ਕੇ ਵੀ ਅੱਕ ਜਾਂਦੇ ਹਾਂ ਤੇ ਸਬਜ਼ੀਆਂ ਵੀ ਸਾਡੇ ਉਤਰਦੀਆਂ ਨੇ, ਜਦ ਸਬਜ਼ੀਆਂ ਵੀ ਖਾ ਕੇ ਅੱਕ ਜਾਂਦੇ, ਜਿਵੇਂ ਫਿਰ ਐਂ ਹੁੰਦਾ ਕਿਸੇ ਦਿਨ ਵੀ ਹੁਣ ਸਾਗ ਬਣਾਈਏ ਜਾਂ ਕੜ੍ਹੀ ਬਣਾਈਏ। ਫਿਰ ਮੈਂ ਕਮਲ ਆਈ ਹੋਈ ਹੈ, ਨਾਲੇ ਚੱਲ ਸਾਗ ਖਿਲਾ ਦੇਣਾ ਕਮਲ ਨੂੰ ਬਣਾ ਕੇ। ਤੇ ਨਾਲੇ ਹੋਰ ਵੀ ਸਬਜ਼ੀਆਂ ਅੱਜ ਤੋੜੀਆਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਂਦੇ, ਰਸੋਈ 'ਚ ਰੱਖਤੀਆਂ ਤੇ ਜਾ ਕੇ। ਆਹ ਬਤਾਊਂ ਉਤਰਦੇ ਨੇ ਤੇ ਆਹ ਥੋੜ੍ਹੀਆਂ ਸ਼ਿਮਲਾ ਮਿਰਚਾਂ, ਕੱਕੜੀਆਂ, ਮਿੱਠਾ ਕੱਦੂ ਤੇ ਕਰੇਲੇ, ਭਿੰਡੀਆਂ, ਥੋੜ੍ਹੀਆਂ ਥੋੜ੍ਹੀਆਂ ਸਾਰੀਆਂ ਸਾਰੀਆਂ ਉਤਰਦੀਆਂ ਸਬਜ਼ੀਆਂ। ਸਾਡਾ ਵਧੀਆ ਘਰ ਦਾ ਸਰੀ ਜਾਂਦਾ, ਸਾਨੂੰ ਬਾਹਰੋਂ ਲੈਣੀ ਨਹੀਂ ਪੈਂਦੀ ਮੁੱਲ। ਨਾਲੇ ਤਾਜ਼ੀ ਅਸੀਂ ਦੇਸੀ ਰਿਓ ਪਾਉਂਦੇ ਹਾਂ ਇਹਦੇ ਵਿੱਚ ਐਨ, ਕੋਈ ਅਸੀਂ ਇਹਦੇ ਵਿੱਚ ਦਵਾਈ ਨਹੀਂ, ਸਪਰੇਅ ਨਹੀਂ ਕਰਦੇ, ਦੇਸੀ ਖਾਦ ਪਾਉਂਦੇ ਹਾਂ ਅਸੀਂ ਆਪਣੀ। ਤੇ ਫਿਰ ਚਲੋ ਬਾਅਦ 'ਚ ਆਪਾਂ ਹੁਣ ਇੱਧਰ ਮੈਂ ਪਾਲਕ ਧੋਤੀ ਸੀਗੀ ਜੀ, ਧੋ ਕੇ ਬਾਹਰ ਰੱਖਤੀ ਸੀਗੀ। ਮੈਂ ਥੋੜ੍ਹਾ ਜਿਹਾ ਪਾਣੀ ਨੁੱਚੜ ਜਾਵੇ, ਪਾਣੀ ਨੁੱਚੜੇ ਤੋਂ ਬਾਅਦ ਫਿਰ ਇਹਨੂੰ ਆਪਾਂ ਕਰਦੇ ਹਾਂ, ਆਪਾਂ ਅੰਦਰ ਮਸ਼ੀਨ ਨਾਲ ਚੀਰਦੇ ਹਾਂ। ਮੌਸਮ ਵੀ ਬਹੁਤ ਵਧੀਆ ਹੋਇਆ ਹੋਇਆ ਹੁਣ ਤਾਂ, ਵੈਸੇ ਮੌਸਮ ਵਧੀਆ ਹੀ ਆ, ਹਰਾ ਭਰਾ ਹੋਇਆ ਪਿਆ ਸਾਰੇ। ਤੇ ਚਲੋ ਹੁਣ ਆਪਾਂ ਸਾਗ ਚੀਰਦੇ ਹਾਂ। ਮੈਂ ਅੰਦਰ ਲਿਆਈ ਸੀ ਸਾਗ, ਸੁੱਕ ਗਿਆ ਜਿਹਾ ਸੀਗਾ, ਨੁੱਚੜ ਗਿਆ ਸੀਗਾ ਪਾਣੀ। ਹੁਣ ਆਪਾਂ ਚੀਰਦੇ ਹਾਂ ਸਾਗ। ਤੇ ਇੱਧਰ ਬਾਣੀ ਮੇਰੇ ਨਾਲ ਕੰਮ ਹਰੇਕ ਕਰਾਉਂਦੀ ਆ। ਬਾਣੀ ਜਦੇ ਲੱਗ ਜਾਂਦੀ ਆ, ਕਹਿੰਦੀ ਆ, "ਦਾਦੀ, ਇਹ ਕੀ ਕਰਦੀ ਆ?" ਹਰੇਕ ਕੰਮ ਮੇਰੇ ਨਾਲ ਕਰਾਉਣਾ ਇਹਨੇ, ਆਪਣੇ ਦਾਦਾ ਜੀ ਨਾਲ ਵੀ ਸਾਰੇ ਕੰਮ ਕਰਾਉਂਦੀ ਆ। ਜਦੋਂ ਵੀ ਕੋਈ ਕੰਮ ਕਰਨਾ, ਹਰੇਕ ਕੰਮ ਨੂੰ ਹੱਥ ਪਾਉਣਾ ਇਹਨੇ, ਕਹਿਣਾ, "ਦਾਦੀ, ਮੈਂ ਕਰਾਉਂਦੀ ਨਾਲ।"
ਗਿੱਲਾ ਹੈ ਬਾਣੀ?
ਇਹਨੇ ਮੇਰੇ ਕੋਲ ਆ ਕੇ ਬਹਿ ਜਾਣਾ।
ਆਹ ਦੁਪੱਟਾ ਰੱਖ ਲੈ ਮੇਰਾ ਆਹ ਵਾਲਾ।
ਇਹਨੇ ਆਰਾਮ ਨਾਲ ਦੇਖਣਾ ਵੀ ਦਾਦੀ ਕੀ ਕਰਦੀ ਆ। ਐਨ ਧਿਆਨ ਨਾਲ ਸਾਰਾ ਕੰਮ ਐਨ ਧਿਆਨ ਨਾਲ ਦੇਖਦੀ ਆ ਵੀ ਕਿਵੇਂ ਕਰਨਾ। ਫਿਰ
ਨਾ, ਰੱਖ ਲੈ, ਉੱਪਰ ਰੱਖ ਲੈ ਵੈਸੇ।
ਬਹੁਤ ਸਿਆਣਾ ਪੁੱਤ ਆ ਮੇਰਾ ਇਹ।
ਸੁੱਕਾ ਹੋ ਗਿਆ ਨੀਚੇ।
ਹਾਂਜੀ, ਦੇਖਣਾ ਆਰਾਮ ਨਾਲ ਮੇਰੇ ਕੋਲ ਐਨ ਧਿਆਨ ਨਾਲ ਬੈਠਣਾ, ਫਿਰ ਦੇਖਣਾ ਵੀ ਕੀ ਕਰਦੀ ਆ। ਆਪਣੇ ਦਾਦਾ ਜੀ ਦੇ ਵੀ ਮਗਰ ਮਗਰ ਸਾਰਾ ਕੰਮ ਕਰਦੀ ਫਿਰੀ ਜਾਂਦੀ ਆ। ਚਲੋ ਸਾਗ ਆਪਾਂ ਨੇ ਚੀਰ ਲਿਆ ਜੀ, ਆਪਾਂ ਨੇ ਪਾਣੀ ਧਰਤਾ ਜੀ ਕੁੱਕਰ 'ਚ। ਕੁੱਕਰ 'ਚ ਬਣਾਵਾਂਗੇ, ਸਰਦੀਆਂ 'ਚ ਤਾਂ ਆਪਾਂ ਪਤੀਲੇ 'ਚ ਬਣਾਉਂਦੇ ਹਾਂ। ਤੇ ਹੁਣ ਤੁਹਾਨੂੰ ਪਤਾ ਬਾਹਰ ਚੁੱਲ੍ਹਾ ਬਾਹਰ ਗਿੱਲਾ ਵੀ ਹੋ ਜਾਂਦਾ ਤੇ ਉੱਦਾਂ ਗਰਮੀ ਵੀ ਬਹੁਤ ਹੁੰਦੀ ਆ। ਨਾਲੇ ਜਿਹੜਾ ਚਲਾਈਦਾਰ ਪਾਲਕ ਦਾ ਸਾਗ, ਇਹ ਤਾਂ ਦੋ ਤਿੰਨ ਕੁ ਵਿਸਲਾਂ 'ਚ ਰਿੱਝ ਜਾਂਦਾ, ਬਣ ਜਾਂਦਾ, ਕਿਉਂ ਤਾਜ਼ੀ ਹੈਗੀ ਆ ਘਰ ਦੀ ਤੇ ਨਾਲੇ ਕਿਹੜਾ ਗੰਦਲਾਂ ਨੇ, ਤੇ ਐਨ ਵਧੀਆ ਘੁਲ ਜਾਣਾ ਇਹਨੇ। ਫਿਰ ਮੱਕੀ ਦੀਆਂ ਰੋਟੀਆਂ ਲਾਵਾਂਗੇ ਨਾਲ ਤੇ ਲੱਸੀ ਨਾਲ, ਮੱਖਣੀ ਨਾਲ ਤੇ ਖਾਵਾਂਗੇ। ਜਿਵੇਂ ਆਪਾਂ ਸਰਦੀਆਂ ਦਾ ਆਨੰਦ ਮਾਣਦੇ ਹੁੰਦੇ ਹਾਂ, ਫਿਰ ਸਾਗ ਦਾ ਆਨੰਦ ਮਾਣਾਂਗੇ ਆਪਾਂ। ਤੇ ਵੀਡੀਓ ਨੂੰ, ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ। ਇੱਧਰ ਨੂਣ ਪਾਤਾ ਆਪਾਂ ਨੇ ਹੁਣ, ਤੇ ਫਿਰ ਹੁਣ ਆਪਾਂ ਨੇ ਲਸਣ, ਪਿਆਜ਼, ਮਿਰਚਾਂ ਇਹ ਵੀ ਤਿਆਰ ਕਰ ਲਈਆਂ। ਹੁਣ ਆਪਾਂ ਗ੍ਰੈਂਡ 'ਚ ਕੁੱਟ ਕੇ ਇਹ ਵੀ ਪਾ ਦਾਂਗੇ। ਫਿਰ ਤੁਹਾਨੂੰ ਅੱਗੋਂ ਮਿਲਦੇ ਹਾਂ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।